ਦਾ ਖੁਲਾਸਾ ਹੋਇਆ। Jalandhar ਪੁਲਿਸ ਕਮਿਸ਼ਨਰੇਟ ਦੀ ਵੱਡੀ ਕਾਰਵਾਈ ਹੋਈ ਹੈ। ਫਰਜ਼ੀ ਡਿਗਰੀ ਰੈਕੇਟ ਤੇ ਸਿਕੰਜਾ ਜਿਹੜਾ ਹੈ ਕੱਸ ਲਿਆ ਗਿਆ ਹੈ। ਫਰਜ਼ੀ ਡਿਗਰੀ ਘੁਟਾਲੇ ਦਾ ਮਾਸਟਰਮਾਈਂਡ ਤੇ ਉਸ ਦੇ ਨਾਲ ਹੀ ਸਾਥੀ ਵੀ ਉਸ ਦੇ ਗ੍ਰਿਫਤਾਰ ਹੋ ਚੁੱਕੇ ਨੇ। ਕੁੱਲ ਇੱਕ ਸੌ ਛਿਆਨਵੇਂ ਜਾਲੀ ਡਿਗਰੀਆਂ, ਤਰਵੰਜਾ ਜਾਲੀ ਸਟੈਂਪ ਬਰਾਮਦ ਕੀਤੇ ਗਏ ਨੇ। ਛੇ ਲੈਪਟਾਪ, ਤਿੰਨ ਪ੍ਰਿੰਟਰ, ਇੱਕ ਸਟੈਂਪ ਮਸ਼ੀਨ ਤੇ ਅੱਠ ਮੋਬਾਈਲ ਫੋਨ ਜ਼ਬਤ ਕੀਤੇ ਗਏ ਨੇ। ਕਈ ਕੋਰਸਾਂ ਦੇ ਲਈ ਫਰਜ਼ੀ ਡਿਗਰੀਆਂ ਇਹ ਜਿਹੜੇ ਨੇ ਜਾਰੀ ਕਰਦੇ ਸਨ। ਕਈ ਰਾਜਾਂ ਦੇ ਵਿੱਚ ਇਹ ਘੁਟਾਲਾ ਜਿਹੜਾ ਹੈ ਚੱਲ ਰਿਹਾ ਸੀ ਤੇ ਫਰਜ਼ੀ ਡਿਗਰੀ ਸਪਲਾਈ ਕਰਨ ਵਾਲਿਆਂ ਦੇ ਨੈਟਵਰਕ ਦਾ ਖੁਲਾਸਾ ਹੋ ਚੁੱਕਿਆ ਹੈ। Jalandhar ਪੁਲਿਸ ਕਮਿਸ਼ਨਰੇਟ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਤੇ ਫਰਜ਼ੀ ਡਿਗਰੀ ਘੋਟਾਲੇ ਦਾ ਮਾਸਟਰਮਾਈਂਡ ਤੇ ਉਸ ਦੇ ਨਾਲ ਹੀ ਉਸ ਦਾ ਸਾਥੀ ਵੀ ਗ੍ਰਿਫਤਾਰ ਹੋ ਚੁੱਕਿਆ ਹੈ। ਫਰਜ਼ੀ ਡਿਗਰੀ ਇਹਨਾਂ ਦੇ ਵੱਲੋਂ ਸਪਲਾਈ ਕੀਤੀ ਜਾਂਦੀ ਸੀ। Jalandhar ਪੁਲਿਸ ਕਮਿਸ਼ਨਰੇਟ ਨੂੰ ਇਹ ਵੱਡੀ ਕਾਮਯਾਬੀ ਹੱਥ ਲੱਗੀ ਹੈ। ਦੱਸ ਦਈਏ ਕਿ ਉਹਨਾਂ ਦੇ ਕੋਲ ਸਟੈਂਪ, ਲੈਪਟਾਪ, ਮੋਬਾਈਲ ਤੇ ਕਈ ਹੋਰ ਸਮਾਨ ਜੋ ਕਿ ਜਾਲੀ ਡਿਗਰੀ ਬਣਾਉਣ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ, ਉਹ ਬਰਾਮਦ ਕੀਤੇ ਗਏ ਨੇ। ਫਰਜ਼ੀ ਡਿਗਰੀ ਰੈਕੇਟ ਤੇ ਸਿਕੰਜਾ ਕੱਸਿਆ ਗਿਆ ਹੈ। Jalandhar ਪੁਲਿਸ ਕਮਿਸ਼ਨਰੇਟ ਦੇ ਵੱਲੋਂ ਫਰਜ਼ੀ ਡਿਗਰੀ ਦੇ ਘੁਟਾਲੇ ਦਾ ਮਾਸਟਰਮਾਈਂਡ ਦੇ ਨਾਲ ਨਾਲ ਮਾਸਟਰਮਾਈਂਡ ਦੇ ਨਾਲ ਨਾਲ ਜਿਹੜਾ ਹੈ ਸਾਥੀ ਜੋ ਕਿ ਉਹਨਾਂ ਦੇ ਨਾਲ ਇਸ ਕੰਮ ਦੇ ਵਿੱਚ ਸ਼ਾਮਲ ਸੀ, ਉਹਨਾਂ ਦਾ ਵੀ ਪਰਦਾਫਾਸ਼ ਹੋਇਆ ਹੈ। ਇਸੇ ਤੇ ਜ਼ਿਆਦਾ ਜਾਣਕਾਰੀ ਦੇ ਨਾਲ ਨਰਿੰਦਰ ਗੁਪਤਾ ਜੁੜ ਚੁੱਕੇ ਨੇ। ਨਰਿੰਦਰ, ਕਿਸ ਤਰੀਕੇ ਦੇ ਨਾਲ ਇਹ ਰੈਕੇਟ ਜਿਹੜਾ ਹੈ ਚੱਲ ਰਿਹਾ ਸੀ ਤੇ ਕਿਸ ਤਰੀਕੇ ਦੇ ਨਾਲ ਇਸ ਦਾ ਪਰਦਾਫਾਸ਼ ਹੋਇਆ ਹੈ ਹੁਣ?
ਹਾਂ ਬਿਲਕੁਲ, ਦੇਖੋ ਹੁਣ ਜਿਹੜੀ ਗੱਲ ਕਰੀਏ ਤੇ ਕਮਿਸ਼ਨਰੇਟ Jalandhar ਪੁਲਿਸ ਵੱਲੋਂ ਇੱਕ ਬਹੁਤ ਵੱਡੀ ਜਿਹੜੀ ਹੈ ਅੱਜ ਇੱਕ ਸਫਲਤਾ ਜਿਹੜੀ ਹੈ ਉਹਨਾਂ ਨੂੰ ਮਿਲਦੀ ਹੈ ਕਿ ਇੱਕ ਜਿਹੜਾ ਫਰਜ਼ੀ ਡਿਗਰੀ ਔਰ ਫਰਜ਼ੀ ਜਿਹੜੇ ਨੇ ਸਰਟੀਫਿਕੇਟ, ਜਾਲੀ ਸਰਟੀਫਿਕੇਟ ਬਣਾ ਕੇ ਜਿਹੜੇ ਲੋਕਾਂ ਨੂੰ ਦਿੱਤੇ ਜਾਂਦੇ ਸੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜਿਹੜੇ ਫਰਜ਼ੀ ਡਿਗਰੀਆਂ ਔਰ ਫਰਜ਼ੀ ਜਿਹੜੇ ਜਾਲੀ ਸਰਟੀਫਿਕੇਟ ਬਣਾਏ ਜਾਂਦੇ ਸੀ, ਇਹ ਜਿਹੜੇ ਨੇ ਬਾਹਰ ਲੋਕ ਬੱਚੇ ਜਿਹੜੇ ਪੜ੍ਹਨ ਵਾਸਤੇ ਜਾਂਦੇ ਸੀ ਉਹਨਾਂ ਲਈ ਯੂਜ਼ ਹੁੰਦੇ ਸੀ। ਉਹ ਟਰੈਵਲ ਟਰੈਵਲ ਏਜੰਟ ਜਿਹੜੇ ਨੇ ਉੱਥੇ ਇਹਨਾਂ ਨੂੰ ਜਿਹੜਾ ਵਾ ਇਹਨਾਂ ਦੀ ਵਰਤੋਂ ਕਰਦੇ ਸੀ, ਜਿਹਦੇ ਵਿੱਚ ਕਿ ਇੱਕ ਸੌ ਛਿਆਨਵੇਂ ਜਾਲੀ ਡਿਗਰੀਆਂ ਦੇ ਨਾਲ ਜਿਹੜੇ ਨੇ ਅੱਜ ਜਿਹੜੇ ਨੇ ਜਲੰਧਰ ਪੁਲਿਸ ਵੱਲੋਂ ਜਿਹੜੇ ਨੇ ਦੋ ਮੁਲਜ਼ਮ ਜਿਹੜੇ ਨੇ ਗ੍ਰਿਫਤਾਰ ਕੀਤੇ ਜਾਂਦੇ ਨੇ। ਉਹਦੇ ਜਿਹੜਾ ਘੁਟਾਲਾ ਵਾ ਇੱਕ ਜਲੰਧਰ ਨਹੀਂ, ਇਹ ਅੰਤਰਰਾਸ਼ਟਰੀ ਲੈਵਲ ਦੇ ਉੱਤੇ ਜਿਹੜਾ ਵਾ ਪਰਦਾਫਾਸ਼ ਕੀਤਾ ਗਿਆ ਵਾ ਜਲੰਧਰ ਪੁਲਿਸ ਵੱਲੋਂ। ਤੇ ਜਦੋਂ ਇਸ ਬਾਰੇ ਅਸੀਂ ਜਲੰਧਰ ਪੁਲਿਸ ਦੇ ਪੁਲਿਸ ਦੇ ਕਮਿਸ਼ਨਰ ਸਵਪਨ ਸ਼ਰਮਾ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਬਹੁਤ ਵੱਡੇ ਲੋਕ ਜਿਹੜੇ ਨੇ ਸ਼ਾਮਲ ਹੈਗੇ ਨੇ, ਲੇਕਿਨ ਜਿਹੜਾ ਉਹਨਾਂ ਨੂੰ ਸਫਲਤਾ ਮਿਲੀ ਆ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਕੁੱਲ ਜਿਹੜੇ ਨੇ ਇੱਕ ਸੌ ਛਿਆਨਵੇਂ ਜਾਲੀ ਡਿਗਰੀਆਂ ਜਿਹੜੀਆਂ ਵਾ ਉਹ ਜਿਹੜੀਆਂ ਫੜੀਆਂ ਗਈਆਂ ਵਾ, ਜਿਹਦੇ ਵਿੱਚ ਤਰਵੰਜਾ ਸਟੈਂਪ ਜਿਹੜੀਆਂ ਸਟੈਂਪਾਂ ਵਾ ਉਹ ਵੀ ਨਾਲ ਫੜੀਆਂ ਗਈਆਂ ਵਾ, ਸੋਲਾਂ ਪਾਸਪੋਰਟ, ਛੇ ਲੈਪਟਾਪ ਤੇ ਤਿੰਨ ਪ੍ਰਿੰਟਰ, ਇੱਕ ਜਿਹੜਾ ਸਟੈਂਪ ਬਣਾਉਣ ਵਾਲੀ ਮਸ਼ੀਨ ਵੀ ਜਿਹੜੀ ਆ ਉਹਨਾਂ ਕੋਲ ਬਰਾਮਦ ਕੀਤੀ ਗਈ ਤੇ ਅੱਠ ਮੋਬਾਈਲ ਫੋਨ ਜਿਹੜੇ ਨੇ ਉਹਨਾਂ ਵੱਲੋਂ ਜਿਹੜੇ ਨੇ ਬਰਾਮਦ ਕੀਤੇ ਗਏ ਨੇ। ਹੁਣ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਅਸੀਂ ਇਹਨਾਂ ਦੀ ਗ੍ਰਿਫਤਾਰੀ ਪਾ ਦਿੱਤੀ ਗਈ ਹੈ, ਮਾਮਲਾ ਦਰਜ ਕਰ ਦਿੱਤਾ ਗਿਆ ਵਾ। ਹੁਣ ਇਹਨਾਂ ਨੂੰ ਜਿਹੜੇ ਨੇ ਕੋਰਟ ਵਿੱਚ ਪੇਸ਼ ਕਰਕੇ ਜਿਹੜੇ ਦੋ ਮੁਲਜ਼ਮ ਫੜੇ ਗਏ ਨੇ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ। ਔਰ ਇਹ ਜਿਹੜਾ ਵਾ ਰੈਕਟ ਇਕੱਲਾ ਪੰਜਾਬ ਨਹੀਂ, ਪੰਜਾਬ ਤੋਂ ਇਲਾਵਾ ਹਰਿਆਣਾ, ਹਿਮਾਚਲ, ਰਾਜਸਥਾਨ ਔਰ ਪੰਜਾਬ, ਇਹ ਜਿਹੜੀਆਂ ਤਿੰਨ ਸਟੇਟਾਂ ਦੇ ਵਿੱਚ, ਚਾਰ ਸਟੇਟਾਂ ਵਿੱਚ ਜਿਹੜਾ ਵਾ ਰੈਕਟ ਚੱਲਦਾ ਸੀ।
ਤੇ ਨਰਿੰਦਰ, ਇਹ ਕਦੋਂ ਤੋਂ ਇਹ ਰੈਕੇਟ ਜਿਹੜਾ ਹੈ ਕਦੋਂ ਤੋਂ ਚੱਲ ਰਿਹਾ ਸੀ, ਨਾਲ ਹੀ ਇਸ ਦੇ ਵਿੱਚ ਕੁੱਲ ਕਿੰਨੇ ਮੈਂਬਰ ਸ਼ਾਮਲ ਸੀ?
ਹਾਂ ਬਿਲਕੁਲ, ਦੇਖੋ, ਉਹਨਾਂ ਵੱਲੋਂ ਜੋ ਸਾਨੂੰ ਪੁਲਿਸ ਕਮਿਸ਼ਨਰ ਨਾਲ ਸਾਡੀ ਗੱਲਬਾਤ ਹੋਈ ਆ, ਉਹਨਾਂ ਨੇ ਜਿਹੜੇ ਦੋ ਦੀ ਤੇ ਪੁਸ਼ਟੀ ਕੀਤੀ, ਦੋ ਦੀ ਜਿਹੜੀ ਗ੍ਰਿਫਤਾਰੀ ਪਾ ਦਿੱਤੀ ਹੈ ਔਰ ਉਹਨਾਂ ਵੱਲੋਂ ਇਹ ਗੱਲ ਕਹੀ ਕਿ ਇਹਨਾਂ ਕੋਲੋਂ ਹੁਣ ਹੋਰ ਪੁੱਛਗਿੱਛ ਕੀਤੀ ਜਾਵੇਗੀ ਕਿ ਇਹਨਾਂ ਦੇ ਪਿੱਛੇ ਹੋਰ ਕਿੰਨੇ ਕਿਹਦਾ ਹੱਥ ਹੈਗਾ ਨੇ, ਕਿੰਨੇ ਲੋਕ ਹੋਰ ਇਹਦੇ ਨਾਲ ਸ਼ਾਮਲ ਹੈਗੇ ਨੇ, ਕਿਉਂਕਿ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਇਹ ਛੋਟਾ ਜਿਹੜਾ ਰੈਕਟ ਨਹੀਂ ਹੈਗਾ, ਕਿਉਂਕਿ ਅਗਰ ਜਿਹੜੇ ਹਿਮਾਚਲ, ਹਰਿਆਣਾ, ਰਾਜਸਥਾਨ ਤੇ ਪੰਜਾਬ ਦੇ ਵਿੱਚ ਜਿਹੜੇ ਚਾਰ ਸਟੇਟਾਂ ਨੂੰ ਜਿਹੜਾ ਕਵਰ ਕਰ ਰਿਹਾ ਵਾ, ਅੰਤਰਰਾਸ਼ਟਰੀ ਗਰੋਹ ਆ ਔਰ ਇਹ ਜਿਹੜਾ ਵਾ ਬਾਹਰ ਬੈਠੇ ਜਿਹੜੇ ਨੇ ਇਹਦੇ ਪਿੱਛੇ ਬਾਹਰ ਤੋਂ ਵੀ ਉਹਨਾਂ ਦਾ ਜਿਹੜੀ ਸ਼ੰਕਾ ਜਤਾਈ ਜਾ ਰਹੀ ਹੈ ਕਿ ਬਾਹਰ ਵੀ ਜਿਹੜੇ ਨੇ ਲੋਕ, ਵਿਦੇਸ਼ੀ ਲੋਕ ਵੀ ਇਹਦੇ ਪਿੱਛੇ ਜਿਹੜੇ ਨੇ ਹੋ ਸਕਦੇ ਨੇ। ਤੇ ਹੁਣ ਇਹਨਾਂ ਕੋਲ ਜਿਹੜੀ ਆ ਰਿਮਾਂਡ ਤੋਂ ਬਾਅਦ ਇਹਨਾਂ ਕੋਲ ਪੁੱਛਗਿੱਛ ਕੀਤੀ ਜਾਏਗੀ। ਪੁੱਛਗਿੱਛ ਦੇ ਵਿੱਚ ਹੋਰ ਵੀ ਜਿਹੜੇ ਸਵਪਨ ਸ਼ਰਮਾ ਜਿਹੜੇ ਨੇ ਕਮਿਸ਼ਨਰ ਆਫ ਪੁਲਿਸ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਬਹੁਤ ਉਮੀਦ ਹੈ ਕਿ ਹੋਰ ਬਹੁਤ ਵੱਡੇ ਖੁਲਾਸੇ ਹੋਣਗੇ ਔਰ ਕਈ ਨਾਮਵਰ ਹਸਤੀਆਂ ਜਿਹੜੀਆਂ ਵਾ ਇਹਦੇ ਵਿੱਚ ਸ਼ਾਮਲ ਹੋ ਸਕਦੀਆਂ ਵਾ ਇਸ ਗੈਂਗ ਦੇ ਵਿੱਚ, ਉਹਨਾਂ ਦਾ ਵੀ ਜਿਹੜਾ ਹੱਥ ਹੋ ਸਕਦਾ ਵਾ। ਔਰ ਉਹ ਜਿਹੜੀ ਹੈ ਸਾਰਾ ਹੁਣ ਮਾਮਲਾ ਜਿਹੜਾ ਵਾ ਪੁੱਛਗਿੱਛ ਤੋਂ ਆਧਾਰਿਤ ਹੈਗਾ, ਕਿਉਂਕਿ ਰਿਮਾਂਡ ਲਿਆ ਜਾਏਗਾ, ਪੁੱਛਗਿੱਛ ਕੀਤੀ ਜਾਏਗੀ, ਕਿਹੜੇ ਕਿਹੜੇ ਲੋਕ ਇਹਦੇ ਵਿੱਚ ਸ਼ਾਮਲ ਨੇ, ਉਹ ਹੁਣ ਜਿਹੜੇ ਨੇ ਮੁਲਜ਼ਮ ਫੜੇ ਗਏ ਨੇ, ਉਹਨਾਂ ਕੋਲੋਂ ਜਿਹੜੀ ਹੈ ਸਾਰੀ ਪੁੱਛਗਿੱਛ ਦੇ ਦਰਮਿਆਨ ਜਿਹੜੀ ਹੈ ਇਹ ਚੀਜ਼ ਸਾਹਮਣੇ ਆਏਗੀ। ਪਰ ਦੋਸ਼ੀਆਂ ਨੂੰ ਜਿਹੜਾ ਵਾ ਹੁਣ ਜਿਹੜੀ ਹੈ ਰਿਮਾਂਡ ਤੇ ਲੈਣ ਤੋਂ ਬਾਅਦ ਜਿਹੜੀ ਹੈ ਸਵਪਨ ਸ਼ਰਮਾ ਵੱਲੋਂ ਦੱਸਿਆ ਗਿਆ ਕਿ ਪੁੱਛਗਿੱਛ ਅਸੀਂ ਕਰਾਂਗੇ ਤੇ ਜਲਦੀ ਜਿਹੜਾ ਵਾ ਮੀਡੀਆ ਦੇ ਰੂਬਰੂ ਹੋ ਕੇ ਹੋਰ ਵੀ ਕਈ ਵੱਡੇ ਜਿਹੜੇ ਨੇ ਖੁਲਾਸੇ ਕਰਾਂਗੇ।
ਠੀਕ ਹੈ
ਪਰ ਉਹਨਾਂ ਵੱਲੋਂ ਇਹ ਗੱਲ ਜ਼ਰੂਰ ਕਹੀ ਗਈ ਕਿ ਅੰਤਰਰਾਸ਼ਟਰੀ ਗਰੋਹ ਸੀ, ਕਿਉਂਕਿ ਜਿਹੜੇ ਲੋਕ ਬਾਹਰ ਜਿਹੜੇ ਨੇ ਟਰੈਵਲ ਏਜੰਟ, ਜਿਹੜੇ ਕਿ ਬਾਹਰ ਬੱਚਿਆਂ ਨੂੰ ਵਿਦੇਸ਼ ਪੜ੍ਹਨ ਵਾਸਤੇ, ਪੜ੍ਹਾਈ ਵਾਸਤੇ ਭੇਜਦੇ, ਸਟੱਡੀ ਵੀਜ਼ਾ ਤੇ ਭੇਜਦੇ ਸੀ, ਇਹ ਉਹਨਾਂ ਦੇ ਜਿਹੜੇ ਨੇ ਇਹਨਾਂ ਦੀਆਂ ਜਿਹੜੀਆਂ ਜਾਅਲੀ ਡਿਗਰੀਆਂ ਲਗਾਈਆਂ ਜਾਂਦੀਆਂ ਸੀ, ਜਾਅਲੀ ਜਿਹੜੇ ਸਰਟੀਫਿਕੇਟ ਉਹਨਾਂ ਤੇ ਜਿਹੜੇ ਨੇ ਯੂਜ਼ ਕੀਤੇ ਜਾਂਦੇ ਸੀ, ਤੇ ਜਿਨ੍ਹਾਂ ਵਿੱਚੋਂ ਕਿ ਇੱਕ ਸੌ ਛਿਆਨਵੇਂ ਜਿਹੜੀਆਂ ਜਾਅਲੀ ਡਿਗਰੀਆਂ ਜਿਹੜੀਆਂ ਵਾ ਉਹਨਾਂ ਨੇ ਜਿਹੜੀਆਂ ਜਿਹੜੀਆਂ ਵਾ ਆਪਣੇ ਕਬਜ਼ੇ ਵਿੱਚ ਜਿਹੜੀਆਂ ਪੁਲਿਸ ਨੇ ਲੈ ਲਈਆਂ ਵਾ।
ਜੀ, ਠੀਕ ਹੈ ਨਰਿੰਦਰ, ਬਿਲਕੁਲ
ਉਹ ਤੋਂ ਇਲਾਵਾ ਛੇ ਲੈਪਟਾਪ ਵੀ ਜਿਹੜੇ ਨੇ ਲਏ ਨੇ, ਮੋਬਾਈਲ ਫੋਨ ਵੀ ਲਏ ਨੇ ਔਰ ਕੁਝ ਜਿਹੜੀਆਂ ਸਟੈਂਪ ਜਿਹੜੀਆਂ ਕਿ ਉਹਨਾਂ ਤੇ ਲਗਾਈਆਂ ਜਾਂਦੀਆਂ ਸੀ ਉਹ ਵੀ ਜਿਹੜੀਆਂ ਵਾ ਉੱਥੋਂ ਬਰਾਮਦ ਕੀਤੀਆਂ ਗਈਆਂ ਵਾ। ਤੇ ਕਿਤੇ ਨਾ ਕਿਤੇ ਬਹੁਤ ਵੱਡਾ ਜਿਹੜਾ ਵਾ ਪਰਦਾ ਜਿਹੜਾ ਵਾ ਜਲੰਧਰ ਪੁਲਿਸ ਵੱਲੋਂ ਜਿਹੜਾ ਵਾ ਅੱਜ ਜਿਹੜਾ ਵਾ ਫਾਸ਼ ਕੀਤਾ ਗਿਆ ਵਾ ਔਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਜਿਹੜੀ ਇਹ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਠੀਕ ਹੈ ਠੀਕ ਹੈ ਠੀਕ ਹੈ ਨਰਿੰਦਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਾਣਕਾਰੀ ਦੇਣ ਦੇ ਲਈ।
ਜੀ।